ਦੇਖੋ, ਅੱਜ ਬਹੁਤ ਹੀ ਇਹ ਇੱਕ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ। ਸਾਡੇ ਜੱਸੜਾ ਪਿੰਡ ਦੇ ਸੰਦੀਪ ਸਿੰਘ ਜੀ, ਜੋ ਕਿ ਇੱਕ ਬਹੁਤ ਹੀ ਵਧੀਆ ਕਬੱਡੀ ਦੇ ਖਿਡਾਰੀ ਸੀ, ਉਹਨਾਂ ਦੀ ਅਚਨਚੇਤ ਇੱਕ ਐਕਸੀਡੈਂਟ 'ਚ ਜਿਹੜਾ ਮੌਤ ਹੋ ਗਈ। ਸੋ ਬਹੁਤ ਹੀ ਅਫਸੋਸ ਦੀ ਗੱਲ ਹੈ ਅ, ਸਾਰੇ ਪਰਿਵਾਰ ਨਾਲ ਔਰ ਆਪਣੇ ਇਲਾਕੇ ਲਈ ਇਹ ਬਹੁਤ ਹੀ ਇੱਕ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ। ਸੋ ਵ- ਉਸ ਅਕਾਲ ਪੁਰਖ ਦੀ ਇਹ ਜੋ ਰਜ਼ਾ ਹੈ, ਉਹਦੇ 'ਚ ਰਹਿਣਾ ਪੈਂਦਾ, ਪਰ ਇੱਕ ਬਹੁਤ ਵੱਡਾ ਘਾਟਾ ਜਿਹੜਾ ਸਾਡੇ ਸਾਡੇ ਹਲਕੇ ਨੂੰ ਔਰ ਪਰਿਵਾਰ ਨੂੰ ਇੱਕ ਬਹੁਤ ਵੱਡਾ ਘਾਟਾ ਜਿਹੜਾ ਪਿਆ। ਮੈਂ ਪਰਿਵਾਰ ਦੇ ਨਾਲ ਆਪਣੀ ਜਿਹੜੀ ਅ, ਸੰਵੇਦਨਾ ਆਪਣਾ ਜਿਹੜੇ ਉਹਨਾਂ ਨਾਲ ਇਸ ਜਿਹੜਾ ਦੁੱਖ ਦੇ ਮੌਕੇ 'ਚ ਖੜ੍ਹਾ। ਅ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਿ ਉਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ ਔਰ ਤੰਦਰੁਸਤੀਆਂ ਬਖਸ਼ੇ। ਬਹੁਤ ਸਾਰੇ ਪੰਜਾਬੀ ਸਾਡੇ, ਤੁਸੀਂ ਦੇਖਿਆ ਕਿ ਜਦੋਂ ਇਹ ਪਹਿਲਾ ਦੌਰ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਇੱਕ ਐਸਾ ਦੌਰ ਚੱਲਿਆ ਜਦੋਂ ਕਿ ਕਿਸੇ ਤਰ੍ਹਾਂ ਦੀ ਜਿਹੜੀਆਂ ਸਾਡੇ ਨੌਜਵਾਨਾਂ ਕੋਲ ਓਪਰਚੁਨਿਟੀਜ਼, ਜੌਬਸ ਵਗੈਰਾ ਹੈ ਨਹੀਂ ਸੀ। ਔਰ ਮੈਂ ਇਹੀ ਆਸ ਕਰਦਾ, ਅਰਦਾਸ ਕਰਦਾ ਆਪਣੇ ਨੌਜਵਾਨਾਂ ਤੇ ਕਿ ਆਪਾਂ ਹੁਣ ਵਿਦੇਸ਼ਾਂ ਦਾ ਰੁੱਖ ਜਿਹੜਾ ਅ, ਉਹ ਛੱਡੀਏ, ਸਾਡੇ ਪੰਜਾਬ 'ਚ ਹੀ ਬਹੁਤ ਵਧੀਆ ਮਾਹੌਲ ਇੱਕ ਬਣ ਰਿਹਾ ਹੈ। ਕਿਉਂਕਿ ਜਦੋਂ ਵਿਸ਼ਵ ਵਿਦੇਸ਼ ਚਲੇ ਜਾਂਦੇ ਹੈ, ਇੱਕ ਤਾਂ ਪਿੱਛੇ ਪਰਿਵਾਰਾਂ ਨੂੰ ਹਮੇਸ਼ਾ ਹੀ ਹਰ ਵਕਤ ਆਪਣੇ ਬੱਚਿਆਂ ਦੀ ਜੇ ਇਹ ਉਹਨਾਂ ਦੀ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਉਹ ਸਾਡਾ ਬੱਚਾ ਕਿਵੇਂ ਹੈ। ਔਰ ਜਦੋਂ ਕਿ ਕਦੇ ਇੱਦਾਂ ਦਾ ਹਾਦਸਾ ਵਾਪਰ ਜਾਂਦਾ ਤਾਂ ਤੁਸੀਂ ਸਮਝ ਨਹੀਂ ਸਕਦੇ ਕਿ ਉਸ ਪਰਿਵਾਰ ਦਾ ਦੁੱਖ ਕਿੱਡਾ ਵੱਡਾ ਦੁੱਖ ਜਿਹੜਾ ਹੈਗਾ ਅ, ਉਸ ਪਰਿਵਾਰ ਤੇ ਪਿਆ, ਇੱਕ ਪਹਾੜ ਡਿੱਗ ਜਾਂਦਾ। ਸੋ ਮੈਂ ਪਰਿਵਾਰ ਦੇ ਨਾਲ ਹਾਂ ਔਰ ਅ, ਮੈਂ ਉਹਨਾਂ ਨਾਲ ਗੱਲ ਵੀ ਕੀਤੀ ਹੈ ਕਿ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਜਲਦ ਤੋਂ ਜਲਦ ਉਹ ਉਹਦਾ ਜਿਹੜਾ ਪ- ਸਰੀਰ ਹੈ, ਅਸੀਂ ਅ, ਪਾਰਥਿਵ ਸਰੀਰ ਉਹਨੂੰ ਆਪਣੇ ਇੱਥੇ ਲੈ ਕੇ ਆਈਏ। ਤੇ ਮੈਂ ਇੱਕ ਵਾਰ ਫੇਰ ਪਰਿਵਾਰ ਦੇ ਨਾਲ ਖੜ੍ਹਾ, ਸਾਰਾ ਇਲਾਕਾ ਉਹਨਾਂ ਦੇ ਨਾਲ ਖੜ੍ਹਾ ਤੇ ਅਰਦਾਸ ਬੇਨਤੀ ਇਹੀ ਕਿ ਵਾਹਿਗੁਰੂ ਉਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਅੱਗੇ ਲਈ ਪਰਿਵਾਰ ਤੇ ਔਰ ਸਾਰੇ ਪੰਜਾਬ ਤੇ ਚੜ੍ਹਦੀ ਕਲਾ ਮਿਹਰ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।